ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਜਿੱਥੇ ਆਪਾਂ ਵਿਜ਼ਿਟ ਕੀਤੀ ਹੈਗੀ ਆ ਪਿੰਡ ਸ਼ਾਹਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ।
ਹਾਂਜੀ,
ਸੋ ਦੋਸਤੋ, ਇਸ ਪਿੰਡ ਰਾਹੀਂ ਤੁਸੀਂ ਜਦੋਂ ਵਿਜ਼ਿਟ ਕਰਨੀ ਹੈਗੀ, ਆਉਣਾ ਹੈਗਾ, ਤੁਸੀਂ ਪੱਟੀ ਤੋਂ ਜਦੋਂ ਸੇਰੋਂ ਆਉਣੇ ਆ ਦੋਸਤੋ, ਤਾਂ ਵੀ ਇਸ ਪਿੰਡ ਦੇ ਵਿੱਚ ਵਿਜ਼ਿਟ ਕਰ ਸਕਦੇ ਜੇ। ਤੇ ਜੇਕਰ ਨੌਸ਼ਹਿਰੇ ਪੰਨੂਆਂ ਤੋਂ ਤੁਸੀਂ ਆਉਣਾ ਚਾਹੁੰਦੇ ਦੋਸਤੋ, ਤੇ ਲੋਕੇ ਰੋਡ ਤੇ ਜਦੋਂ ਆਪਾਂ ਆਉਣੇ ਦੋਸਤੋ, ਤੇ ਰਸਤੇ ਵਿੱਚ ਜਵੰਦੇ ਪਿੰਡ ਨੂੰ ਆਪਾਂ ਜਦੋਂ ਆਉਣੇ ਆ, ਤਾਂ ਰੋਹੀ ਤੋਂ ਦੋਸਤੋ ਜਿਹੜਾ ਜੱਟਾਂ ਪਿੰਡ ਨੂੰ ਤੇ ਚੰਬਲ ਪਿੰਡ ਨੂੰ, ਤੇ ਚੰਬਲ ਪਿੰਡ ਤੋਂ ਅਗਲੇ ਬੰਨੇ ਜਿਹੜਾ ਸ਼ਾਹਪੁਰ ਪਿੰਡ ਜਿਹੜਾ ਦੋਸਤੋ ਲੱਗਦਾ ਹੈਗਾ, ਜਿੱਥੇ ਤੁਸੀਂ ਵਿਜ਼ਿਟ ਕਰਨੀ ਆ। ਬਾਕੀ ਵਧੇਰੇ ਜਾਣਕਾਰੀ ਜਿਹੜੀ ਹੈਗੀ ਆਪਾਂ ਵੀਰ ਦੇ ਕੋਲੋਂ ਲਵਾਂਗੇ ਪ੍ਰੋਪਰ। ਜਿਹੜੇ ਦੋਸਤੋ ਤੁਹਾਨੂੰ ਅੱਜ ਤਿੰਨ ਮੱਝਾਂ ਦਿਖਾਉਣੀਆਂ ਆਪਾਂ, ਤਿੰਨੇ ਮੱਝਾਂ ਦੀ ਪ੍ਰੋਪਰ ਇਨਫੋਰਮੇਸ਼ਨ ਉਹ ਆਪਾਂ ਵੀਰ ਦੇ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਸਮੇਤ ਜਿਹੜੀ ਦੋਸਤੋ ਇਹ ਵੀਡੀਓ ਬਣੇਗੀ। ਸੋ ਕੋਈ ਵੀ ਵੀਡੀਓ ਵੀਰ ਜਿਹੜਾ ਹੈਗਾ ਦੋਸਤੋ ਵੀਡੀਓ ਨੂੰ ਸਕਿਪ ਨਾ ਕਰਿਓ। ਫੁੱਲ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਵੀਰ ਹੁਣਾਂ ਦੇ ਨਾਲ ਸੰਪਰਕ ਕਰ ਸਕਦੇ ਜੀ। ਵਧੇਰੇ ਜਾਣਕਾਰੀ ਲਈ ਆਪਾਂ ਚੱਲਦੇ ਹਾਂ ਵੀਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਤੇ ਵੀਰ ਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ।
ਵੀਰ ਜੀ, ਮੇਰਾ ਨਾਮ ਰਣਜੀਤ ਸਿੰਘ।
ਰਣਜੀਤ ਵੀਰੇ, ਪਸ਼ੂ ਵਪਾਰ ਦਾ ਕੰਮ ਹੀ ਆ?
ਹਾਂਜੀ ਵੀਰ ਜੀ।
ਠੀਕ ਹੈ ਜੀ। ਕਿੰਨੇ ਚਿਰ ਤੋਂ ਵੀਰ ਜੀ ਪਸ਼ੂ ਵਪਾਰ ਦਾ ਕੰਮ ਕਰ ਰਹੇ ਹੋ ਜੀ?
ਵੀਰ ਕਾਫੀ 10-12 ਸਾਲ ਹੋ ਗਏ। ਫਾਦਰ ਸਾਹਿਬ ਕਰਦੇ ਸੀ ਪਹਿਲਾਂ, ਉਸ ਤੋਂ ਬਾਅਦ ਆਹੀ ਲੱਗੇ।
10-12 ਸਾਲ ਹੋ ਗਏ ਆ। ਠੀਕ ਹੈ ਜੀ, ਠੀਕ ਹੈ, ਮਤਲਬ ਕਿ ਫਿਰ ਜੱਦੀ ਪੁਸ਼ਤੀ ਆਪਾਂ ਕਹਿ ਸਕਦੇ ਹਾਂ।
ਹਾਂ, ਹਾਂਜੀ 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 ਭਾਜੀ।
ਤੇ ਵੀਰ ਜੀ ਪਸ਼ੂ ਜਿਹੜੇ ਹੈਗੇ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਨਵੇਂ ਪੁਰਾਣੇ ਆਉਂਦੇ ਰਹਿੰਦੇ ਹਨ, ਵਹਿੜਾਂ ਵੀ ਆਉਂਦੀਆਂ ਰਹਿੰਦੀਆਂ ਜਾਂ ਜ਼ਿਆਦਾਤਰ ਮੱਝਾਂ ਲਿਆਉਣ ਦੇ ਵਿੱਚ ਹੀ ਹੈ ਜੀ?
ਹਾਂਜੀ ਹਾਂਜੀ ਭਾਜੀ, ਡੇਲੀ 3-4 ਪਸ਼ੂ ਹੁੰਦੇ। ਨਹੀਂ ਭਾਜੀ, ਜ਼ਿਆਦਾਤਰ ਮੱਝਾਂ ਹੀ ਹੁੰਦੀਆਂ।
ਮੱਝਾਂ ਹੀ ਹੁੰਦੀਆਂ ਜ਼ਿਆਦੀਆਂ।
ਹਾਂਜੀ
ਤੇ ਵੀਰ ਜੀ ਅੱਜ ਆਪਣੇ ਕੋਲ ਤਿੰਨ ਪਸ਼ੂ ਸੇਲ ਆ ਜੀ।
ਹਾਂਜੀ ਵੀਰ ਜੀ।
ਤੇ ਪਹਿਲੇ ਨੰਬਰ ਤੇ ਆਪਾਂ ਕਿਹੜੀ ਮੱਝ ਦੀ ਡਿਟੇਲ ਕਰੀਏ ਸਾਂਝੀ ਜੀ?
ਵੀਰ ਜੀ ਇਸੇ ਗੱਲ।
ਆ ਜਾਓ ਜੀ। ਸੋ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਇੱਕ ਵਾਰੀ ਤੋੜ ਕੇ ਆਪਾਂ ਦਿਖਾਉਣੀ ਆ ਤੁਹਾਨੂੰ ਪ੍ਰੋਪਰ, ਉਸ ਤੋਂ ਬਾਅਦ ਫੁੱਲ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਦੇ ਕੋਲੋਂ ਲਵਾਂਗੇ। ਬਿਲਕੁਲ ਦੋਸਤੋ ਵਧੀਆ ਬਾਡੀ ਬਣਤਰ ਦੀ ਹੈਗੀ, ਚੰਗੀ ਬਾਡੀ ਲਾਈਨ ਦੀ ਜਿਹੜੀ ਦੋਸਤੋ ਇਹ ਮੱਝ ਹੈਗੀ ਆ, ਝੋਟੀ ਆ ਤਕਰੀਬਨ। ਬਾਕੀ ਸੂਬੇ ਕਿੰਨੇ ਆਪਾਂ ਵੀਰ ਦੇ ਕੋਲੋਂ ਵਧੇਰੇ ਜਾਣਕਾਰੀ ਲਵਾਂਗੇ। ਅਡਰ ਦੀ ਕੁਆਲਿਟੀ ਜਿਹੜੀ ਹੈਗੀ ਆ ਤੁਸੀਂ ਵੇਖ ਕੇ ਜ਼ਰੂਰ ਚੈੱਕ ਕਰੋ, ਸੋਹਣੀ ਅਡਰ ਦੀ ਕੁਆਲਿਟੀ ਆ, ਥਣ ਥੁਣ ਬਹੁਤ ਵਧੀਆ, ਚੰਗੀਆਂ ਵਿੱਥਾਂ ਵਿਰਲਾਂ ਤੇ ਥਣ ਆ। ਤੇ ਤਕਰੀਬਨ ਜਿਹੜੀ ਹਾਈਟ ਹੈਗੀ ਆ ਬਹੁਤ ਵਧੀਆ ਹਾਈਟ ਆ, ਵੱਡੀ ਹਾਈਟ ਆ ਦੋਸਤੋ, ਕਿਉਂਕਿ ਦੂਰੋਂ ਨੇੜੇ ਜਦੋਂ ਕੋਈ ਵੀਰ ਆਉਂਦਾ ਤੇ ਮੌਕੇ ਤੇ ਪਹੁੰਚਦਾ, ਕਈ ਵਾਰ ਪਸ਼ੂ ਛੋਟਾ ਹੁੰਦਾ, ਪਰ ਉੱਥੇ ਜਿਹੜੀ ਬਿਆਨ ਕਰਨੀ ਬਣਦੀ ਹੈ ਵੀ ਹਾਈਟ ਜਿਹੜੀ ਹੈ ਪ੍ਰੋਪਰ ਬਹੁਤ ਖੂਬਸੂਰਤ ਹੈਗੀ ਹੈ, ਚੰਗੀ ਹਾਈਟ ਆ। ਤੇ ਤੁਸੀਂ ਜਦੋਂ ਘਰੇ ਵੀ ਪਹੁੰਚੇ ਜਿਹੜਾ ਦੋਸਤੋ ਮੀਡੀਅਮ ਤੋਂ ਪਲੱਸ ਜਿਹੜੀ ਇਹ ਹਾਈਟ ਮਿਲੇਗੀ ਤੁਹਾਨੂੰ ਝੋਟੀ ਦੀ। ਤੇ ਵੀਰ ਜੀ ਇਹਦੀ ਕੀ ਡਿਟੇਲ ਕੀ ਹੈ, ਕਿੰਨਵਾਂ ਸੂਆ ਸੂਈ ਆ ਜੀ?
ਵੀਰ ਜੀ, ਇਹ ਦੂਜਾ ਸੂਆ ਸੂਈ ਆ। ਵੀਰ ਜੀ, ਇਹਨੂੰ ਸੂਈ ਨੂੰ ਅੱਜ ਤੀਸਰਾ ਦਿਨ ਆ। ਅੱਜ ਸੁਬਾਹ ਇਹਨੂੰ ਸਾਫ਼ ਕਰਤਾ।
ਨਾਲ ਨੀਲੀ ਦਾ ਬੱਚਾ ਜੇ ਮਗਰ।
ਸੁਬਾਹ ਕੰਮ। ਠੀਕ ਆ। ਮੇਲ ਕਿ ਫੀਮੇਲ ਹੈ?
ਨਹੀਂ, ਮੇਲ ਆ ਜੀ।
ਮੇਲ ਆ।
ਹਾਂਜੀ, ਤੀਜਾ ਦਿਨ ਹੋ ਗਿਆ ਬਾਈ।
ਅੱਜ ਤੀਜਾ ਦਿਨ ਆ। ਠੀਕ ਆ। ਤੇ ਬੌਲੇ ਦੇ ਵਿੱਚ ਵੀਰ ਜੀ ਕਿੰਨਾ ਕੁ ਅਕਾਊਂਟ ਹੈਗਾ ਜੀ?
ਹਾਂਜੀ, ਬੋਲਾ 10 ਕਿੱਲੋ ਦੇ ਰਹੀ ਹੈ ਜੀ।
10 ਕਿੱਲੋ ਆ। ਤੇ ਮਿਲਕ ਕਿੰਨੇ ਦੀ ਸੰਭਾਵਨਾ ਹੈਗੀ?
ਹਾਂਜੀ, ਇਹ ਹਿਸਾਬ ਨਾਲ 13-14 ਕਿੱਲੋ ਤੇ ਦੇਣਾ ਹੀ ਚਾਹੀਦਾ।
ਠੀਕ ਆ ਜੀ। ਸੋ ਦੋਸਤੋ 13-14 ਲੀਟਰ ਦੀ ਵੀਰ ਉਹਨਾਂ ਨੇ ਕਿਹਾ ਵੀ ਮਿਲਕ ਦੀ ਕਪੈਸਿਟੀ ਕਰੇਗੀ, ਕਿਉਂਕਿ ਨੀਅਰ ਜਿਹੜਾ 10 kg ਦੇ ਬੌਲਾ ਹੁਣ ਹੈਗਾ, 3 ਕੁ ਦਿਨਾਂ ਦੀ ਸੂਈ ਆ।
ਅਜੇ ਫੁੱਟਾਂ ਵਾਲਾ ਬੋਲਾ ਭਾਜੀ।
ਠੀਕ ਆ ਜੀ। ਆ ਲਓ, ਮਗਰ ਜਿਹੜਾ ਦੋਸਤੋ ਮੇਲ ਹੈਗਾ, ਨੀਲੀ ਦੇ ਵਿੱਚ ਮੇਲ ਹੈਗਾ, ਬਿਲਕੁਲ ਮਣਕੀ ਅੱਖ ਆ ਮੇਲ ਦੀ। ਚਾਰੇ ਪੈਰ ਜਿਹੜੇ ਆ ਦੋਸਤੋ ਧੋਤੇ ਨੇ, ਪੂਛ ਉੱਪਰ ਤੱਕ ਵਾਈਟ ਆ, ਤੁਸੀਂ ਜ਼ਰੂਰ ਵੇਖ ਲਓ। ਤੇ ਆਹ ਲਓ ਜੀ, ਬਿਲਕੁਲ ਸ਼ਾਮ ਦਾ ਜਿਹੜਾ ਸਮਾਂ ਦੋਸਤੋ 2 ਅਕਤੂਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਆ, ਸ਼ਾਮ ਦਾ ਟਾਈਮ ਆ, 5:30 ਤੋਂ 6 ਵਜੇ ਦਾ ਜਿਹੜਾ ਦੋਸਤੋ ਈਵਨਿੰਗ ਟਾਈਮ ਆ, ਚੁਆਈ ਦਾ ਸਮਾਂ ਹੋਇਆ। ਮੈਂ ਜੇ ਹੋ ਸਕਿਆ ਦੋਸਤੋ ਚੁਆਈ ਜਿਹੜੀ ਪ੍ਰੋਪਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਰਕੇ ਦਿਖਾਉਣੀ ਆ। ਤੇ ਬਾਕੀ ਵੀਰ ਮਿਲਣ ਮੁਲਣ ਦੇ ਵਿੱਚੋਂ ਥਣਾ ਥੁਣਾ ਦੀ ਕਿੱਦਾਂ ਦੀ ਹੈ?
ਬਾਈ ਜੀ, ਆਪਾਂ ਸਭ ਚੈੱਕ ਕਰਾ ਦੇਣੀ ਆ, ਕੋਈ ਚੱਕਰ ਨਹੀਂ, ਪੋਲਾ ਰੂੰ ਵਰਗਾ ਥਣ ਹੋਣਗੇ ਨਾ ਪੂਰ ਨਾ ਛੱਟਾ।
ਠੀਕ ਆ। ਤੇ ਵੀਰ ਇੱਕ ਰਣਜੀਤ ਵੀਰ ਮੁੱਲ ਕਿੰਨਾ ਕਰ ਦਿੰਦਾ?
ਮੁੱਲ ਬਾਈ ਜੀ ਇਹਦਾ 76,000 ਰੁਪਈਆ।
76,000। 76,000 ਕੋਈ ਜੈਸ ਹੋ ਕੇ ਵਿੱਚੋਂ ਆਪਾਂ ਮਾਨਤਾਨ ਕਰਾਂਗੇ ਜੀ?
ਨਹੀਂ ਕਰ ਦਾਂਗੇ ਮਾਨਤਾਨ ਜਿਹੜਾ ਦੂਰੋਂ ਚੱਲ ਗਿਆ ਵੀਰ ਭਾਈ।
ਕਰਾਂਗੇ ਨਾ ਜ਼ਰੂਰ ਜੀ।
ਹਾਂਜੀ
ਠੀਕ ਆ। ਤੇ ਬਾਕੀ ਚੁਆਈ ਆਪਾਂ ਫਾਈਨਲ ਤੇ ਦਿਖਾ ਦਾਂਗੇ ਜੀ, ਪਹਿਲਾਂ ਆਪਾਂ ਪੂਰੀ ਡਿਟੇਲ ਵੀਰਾਂ ਨਾਲ ਸਾਂਝੀ ਕਰ ਲਈਏ।
ਹਾਂਜੀ, ਬਾਅਦ ਚ ਭਾਈ। ਠੀਕ ਹੈ ਜੀ।
ਤੇ ਰਣਜੀਤ ਵੀਰ ਆਹ ਦੂਜੇ ਨੰਬਰ ਤੇ ਜਿਹੜੀ ਮੱਝ ਹੈਗੀ ਇਹਦੀ ਇੱਕ ਵਾਰੀ ਜਾਣਕਾਰੀ ਦੇ ਦਈਏ ਜੀ, ਬਾਅਦ ਚ ਆਪਾਂ ਤੋਰ ਕੇ ਦਿਖਾ ਦਿੰਦੇ ਆ।
ਹਾਂਜੀ ਬਾਈ ਜੀ। ਬਾਈ ਜੀ, ਇਹ ਤੀਜਾ ਸੂਆ, ਇਹਦੇ ਥੱਲੇ 14 ਕਿੱਲੋ ਦੁੱਧ ਆ ਰਿਹਾ।
ਤੇ ਜੀ 14 ਕਿੱਲੋ ਜੀ, ਬਿਲਕੁਲ ਨੈਟ ਤੋਲਵਾ ਜੀ।
ਹਾਂਜੀ ਬਿਲਕੁਲ ਜੀ, ਠੰਡਾ ਕਰਕੇ।
ਠੀਕ ਆ ਜੀ। ਮਗਰ ਫੀਮੇਲ ਕਾਫ ਨਾ ਜੀ।
ਹਾਂਜੀ,
ਤੇ ਸੂਆ ਕਿੰਨਾ ਦੱਸਿਆ ਵੀਰ?
ਤੀਜਾ ਵੀਰ ਜੀ।
ਤੀਜਾ ਸੂਆ ਦੋਸਤੋ। ਤੇ ਸੂਈ ਕਿੰਨੇ ਕੁ ਦਿਨ ਹੋ ਗਏ ਵੀਰ ਇਹਨੂੰ?
ਇਹਨੂੰ ਵੀਰ ਜੀ 12-13 ਦਿਨ ਤੋਂ ਉੱਪਰ ਹੀ ਹੋ ਗਏ ਆ, 15 ਕੁ ਦਿਨ ਦੇ ਲਿਖ ਲਿਆ ਜੀ।
ਠੀਕ ਆ ਜੀ। ਠੀਕ ਆ, 15 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਨੈਟ ਜਿਹੜਾ ਤੋਲਵਾਂ ਦੁੱਧ ਆਪਾਂ ਅਕਾਊਂਟ ਕਰੀਏ ਬਿਲਕੁਲ, ਤੇ 14 ਕਿੱਲੋ ਜਿਹੜਾ ਨੈਟ ਤਿਆਰ ਹੈਗਾ ਦੁੱਧ।
ਹਾਂ, ਆਪਾਂ
ਆ ਲਓ, ਜਿਹੜੀ ਚੁਆਈ ਹੈਗੀ ਦੋਸਤੋ ਇਹਦੀ ਵੀ ਆਪਾਂ ਪ੍ਰੋਪਰ ਤੁਹਾਨੂੰ ਕਰਕੇ ਦਿਖਾਵਾਂਗੇ।
ਚੁਆਈ ਕਰਕੇ ਦਿਖਾ ਦਾਂਗੇ ਇਹਦਾ।
ਸਕਿਪ ਨਾ ਕਰਿਓ ਦੋਸਤੋ, ਕਿਉਂਕਿ ਵੀਡੀਓ ਜਿਹੜੀ ਹੈਗੀ ਪ੍ਰੋਪਰ ਦੇਖਣ ਤੋਂ ਬਾਅਦ ਤੁਹਾਨੂੰ ਸਮਝ ਆਉਣੀ ਹੈ, ਕਿਉਂਕਿ ਚੁਆਈ ਇਸ ਮੱਝ ਜਿਹੜੀ ਤੀਜੇ ਨੰਬਰ ਦੂਜੇ ਨੰਬਰ ਤੇ ਆਪਾਂ ਦਿਖਾਈਏ, ਤੀਜਾ ਸੂਆ ਦੋਸਤੋ, ਇਹਦੀ ਚੁਆਈ ਵੀ ਪ੍ਰੋਪਰ ਤੁਹਾਨੂੰ ਵੇਖਣ ਦੇ ਵਿੱਚ ਮਿਲੇਗੀ। ਅਡਰ ਦੀ ਕੁਆਲਿਟੀ ਜਿਹੜੀ ਹੈਗੀ ਆ ਖੂਬਸੂਰਤ ਆ। ਤਕਰੀਬਨ ਜਿਹੜਾ ਭਾਂਡਾ ਦੋਸਤੋ 14 ਕਿੱਲੋ ਵਾਲੇ ਪਸ਼ੂ ਨੂੰ ਹੈਗਾ, ਮੋਸਟਲੀ ਆਪਾਂ ਕਹਿ ਦਿੰਦੇ ਆ ਵੀ 14 ਲੀਟਰ ਚਵਾਈ ਕਰਵਾ ਦਾਂਗੇ, ਪਰ ਭਾਂਡਾ ਛੋਟਾ ਹੁੰਦਾ। ਤੁਸੀਂ ਜਿਹੜੀ ਜੱਜਮੈਂਟ ਹੈਗੀ ਆ ਇਸ ਮੱਝ ਤੋਂ ਜਿਹੜੀ ਨਾਰਮਲੀ ਕਰ ਸਕਦੇ ਜੇ ਵੀ 14 ਲੀਟਰ ਵਾਲੀ ਮੱਝ ਜਿਹੜੀ ਦੋਸਤੋ ਇਸ ਨੂੰ ਆਪਾਂ ਕਹਿ ਸਕਦੇ ਹਾਂ। ਆਹ ਲਓ, ਹਵਾਨੇ ਦੀ ਬਣਤਰ ਜਿਹੜੀ ਦੋਸਤੋ ਬਿਲਕੁਲ ਧੁੰਨ ਤੋਂ ਲੈ ਕੇ ਪਿੱਛੇ ਸੂਹ ਤੱਕ ਦਾ ਮੈਂ ਕਹਿ ਦੇਣਾ ਹੁੰਦਾ ਵੀ ਜਦੋਂ ਇਹੋ ਜਿਹੀ ਸ਼ੇਪ ਬਣਨੀ ਸ਼ੁਰੂ ਹੋ ਜੇ ਪਸ਼ੂਆਂ ਦੇ ਵਿੱਚ ਤੇ ਮਿਲਕਿੰਗ ਜਿਹੜੀ ਦੋਸਤੋ ਕਰਵਾਏਗਾ।
ਇਹਦੀ ਬਾਈ ਜੀ ਚਵਾਈ ਕਰਾ ਦਈਏ।
ਹਾਂਜੀ ਕਰਵਾਈਏ ਜੀ, ਕਰਵਾਈਏ। ਆਹ ਲਓ, ਚਵਾਈ ਪ੍ਰੋਪਰ ਦੋਸਤੋ ਆਪਾਂ ਤੁਹਾਨੂੰ ਕਰਵਾ ਦਿੰਦੇ ਆ। ਬੱਚਾ ਛੱਡ ਦਿੱਤਾ ਤੇ 15 ਕੁ ਦਿਨ ਦਾ ਸਮਾਂ ਹੋਇਆ ਹਜੇ। ਤੇ ਆਹ ਲਓ, ਬਾਕੀ ਜਿਹੜੇ ਵੀਰ ਦੂਰੋਂ ਨੇੜਿਓਂ ਆਉਣ ਦੋਸਤੋ, ਦੋ ਟਾਈਮ ਦੀ ਇੱਕ ਟਾਈਮ ਦੀ ਤਸੱਲੀ ਆ ਤੁਸੀਂ ਆਪਣੀ ਵੀ ਜ਼ਰੂਰ ਕਰ ਲਿਓ, ਕਿਉਂਕਿ ਮੇਰਾ ਵੀ ਜਿਹੜਾ ਮਕਸਦ ਹੈ ਦੋਸਤੋ ਜਿਹੜਾ ਵੀਡੀਓ ਤੁਹਾਡੇ ਤੱਕ ਪਹੁੰਚਾਉਣਾ ਹੁੰਦਾ। ਵੀਰ ਜਿਹੜੇ ਆਪਣੇ ਵਪਾਰ ਦਾ ਕੰਮ ਕਰਦੇ ਆ, ਇਹ ਵੀ ਪਸ਼ੂ ਅਗਲੇ ਘਰਾਂ ਦੇ ਵਿੱਚੋਂ ਆਉਂਦੇ ਆ ਇਹਨਾਂ ਦੇ ਕੋਲ, ਤੇ ਆਪਣੀ ਜਿਹੜੀ ਤਸੱਲੀ ਆਪਣੀ ਸੂਝ-ਬੂਝ ਦੇ ਹਿਸਾਬ ਨਾਲ ਬਿਲਕੁਲ ਆਪਣੀ ਨਰਖ ਪਰਖ ਕਰਕੇ ਪਸ਼ੂ ਲੈ ਕੇ ਆਉਂਦੇ ਆ। ਤੇ ਜਿਹੜੀ ਤਸੱਲੀ ਆ ਦੋਸਤੋ ਤੁਸੀਂ ਆਪਣੀ ਵੀ ਉੱਥੇ ਸੋਚ ਸਮਝ ਤੇ ਤਸੱਲੀ ਆਪਣੀ ਵੀ ਜ਼ਰੂਰ ਕਰਕੇ ਲੈ ਕੇ ਜਾ ਸਕਦੇ ਜੀ। ਸੋ ਦੋਸਤੋ ਜਿਹੜਾ ਪਸਮਾ ਹੋ ਗਿਆ, ਬਿਲਕੁਲ ਚੁਵਾਈ ਸਟਾਰਟ ਹੋ ਗਈ ਆ। ਤੇ ਮਾਤਾ ਜੀ ਚੁਵਾਈ ਵੀਰ ਜੀ ਕਰਦੇ ਜਾਂ ਕੋਈ ਵੀ ਚੋ ਸਕਦਾ ਜੀ?
ਦੋ ਜਿਹੜਾ ਮਰਜ਼ੀ, ਮੈਂ ਵੀ ਨਾਲ ਚੋਊਂਗਾ, ਦੋ ਜਣ ਚੋਵਾਂਗੇ।
Okay okay okay,
ਸਿੱਧੀ ਗੱਲ ਉਹ ਮਰਜ਼ੀ।
ਹਾਂਜੀ
ਚਲੋ ਮੈਂ
ਮੈਂ ਦੱਸਣੀ ਗੱਲ ਆਖਣਾ ਨਾ ਫੜ।
ਤੂੰ ਲੱਗੇ।
ਚੱਲ।
ਬਸ ਠੀਕ ਹੈ ਜੀ।
ਬਾਲਟੀ ਫੜ। ਉਹ ਫੜ ਲਈ। ਬਾਲਟੀ ਫੜਾ ਹੋ।
ਸੋ ਚੁਆਈ ਜਿਹੜੀ ਆ ਦੋਸਤੋ ਕਾਫੀ ਜ਼ਿਆਦਾ ਖੂਬਸੂਰਤ ਚੁਆਈ ਲੱਗੀ ਮੱਝ ਨੂੰ, ਤੇ ਬਿਲਕੁਲ ਤੁਸੀਂ ਜਿਹੜਾ ਅੱਖੀਂ ਦੇਖਣ ਤੋਂ ਬਾਅਦ ਜਿਹੜਾ ਵੀਰ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਜੀ। ਤੇ ਬਾਕੀ ਵੀਰ ਜੀ ਘਰੇਲੂ ਮੱਝ ਆ, ਜੇਕਰ ਕੋਈ ਲੈ ਜਾਏਗਾ ਤਾਂ ਯਾਦ ਕਰੂਗਾ।
ਯਾਦ ਕਰੇਗਾ ਭਾਜੀ।
ਹਾਂਜੀ
ਅਜੇ ਕਿੱਲੋ 2 ਕਿੱਲੋ ਦੁੱਧ ਵਧੂਗੀ ਭਾਜੀ ਜੀ, ਮੈਲੇ ਤੇ ਚੱਲਣ ਲਈ ਮੱਝ
ਬਿਲਕੁਲ ਬਿਲਕੁਲ ਬਿਲਕੁਲ। ਦੁੱਧ ਤਕਰੀਬਨ 15, 16 16 ਨਾਰਮਲ ਕੀ ਜਾਂਦਾ ਜੀ।
ਨਾਰਮਲ ਕਰੂਗੀ। ਕੀਮਤ ਵੀ ਬਾਈ ਜੀ ਦੀ ਜਾਇਜ਼ ਹੀ ਕਰਨੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜਾਇਜ਼ ਪਸ਼ੂ ਧਨ ਹਰ ਇੱਕ ਦੇ ਘਰ ਜਾਣਾ ਚਾਹੀਦਾ ਜੀ।
ਹਾਂਜੀ,
ਆ ਲਓ।
ਓਕੇ ਜੀ, ਠੀਕ ਹੈ ਜੀ। ਆਹ ਸੋ ਦੋਸਤੋ ਵੇਖੋ ਜੀ, ਜਿਹੜੀ ਚੁਆਈ ਆ ਕੰਪਲੀਟ ਹੋ ਗਈ ਆ ਤੇ ਅਕਾਊਂਟ ਜਿਹੜਾ ਬਿਲਕੁਲ ਮੈਜਰਮੈਂਟ ਹੈਗੀ ਆ, ਤੁਸੀਂ ਆਪਦੇ ਐਸਟੀਮੇਟ ਨਾਲ, ਤੁਸੀਂ ਵੀ ਸਿਆਣੇ ਹੋ ਸਾਰੇ ਦੋਸਤੋ, ਵੇਖ ਸਕਦੇ ਹੋ।
ਦੁੱਧ ਬਾਈ ਜੀ 15 ਹੀ ਹੋਊਗਾ, ਪਰ ਅਸੀਂ 14 ਠੰਡਾ।
ਠੀਕ ਆ, 14 ਲੀਟਰ ਵੀਰ ਹੋਣਾ ਕਿਹਾ, ਬਾਕੀ ਕਹਿ ਰਹੇ ਨੇ ਵੀ ਜਿਹੜਾ ਦੁੱਧ 15 ਲੀਟਰ ਹੀ ਹੋਵੇਗਾ ਤੇ ਬਿਲਕੁਲ 15 ਲੀਟਰ ਦੀ ਚਾਹੇ 14 ਲੀਟਰ ਦੀ ਤਸੱਲੀ ਹੈ ਜਿਹੜੀ ਦੋਸਤੋ ਤੁਸੀਂ ਘਰ ਵਿਜ਼ਿਟ ਕਰਕੇ ਆ ਦੋ ਟਾਈਮ ਦੀ, ਇੱਕ ਟਾਈਮ ਦੀ, ਤਿੰਨ ਟਾਈਮ ਦੀ ਬੜੇ ਆਰਾਮ ਦੇ ਨਾਲ ਜਿਹੜੀ ਤਸੱਲੀ ਕਰ ਸਕਦੇ ਜਿਸ ਮੱਝ ਦੇ ਥੱਲਿਓ। ਤੇ ਚੁਆਈ ਜਿਹੜੀ ਹੈ ਦੋਸਤੋ ਈਵਨਿੰਗ ਟਾਈਮ ਦੀ ਬਿਲਕੁਲ 6, 6:30 ਵਜੇ ਦਾ ਜਿਹੜਾ ਸਮਾਂ ਹੈਗਾ ਦੋਸਤੋ, ਚੁਆਈ ਤੁਹਾਡੇ ਸਾਹਮਣੇ ਆ। ਮਾਰਨਿੰਗ ਟਾਈਮ ਵੀ ਤੁਸੀਂ ਕਰਨੀ ਚਾਹੁੰਦੇ ਹੋਵੋ ਤੇ ਟਾਈਮ ਟੂ ਟਾਈਮ ਆ ਕੇ ਚੁਆਈ ਕਰ ਸਕਦੇ ਜੇ।
ਹਾਂਜੀ ਬਾਈ।
ਤੇ ਰਣਜੀਤ ਵੀਰ, ਮੁੱਲ ਕਿੰਨਾ ਕਰਦੇ ਪਏ ਆ?
ਬਾਈ ਜੀ, ਇਹਦਾ ਮੁੱਲ ਵੀ 76,000 ਰੁਪਏ।
76,000 ਹੈ ਜੀ।
ਹਾਂਜੀ।
ਠੀਕ ਹੈ ਜੀ, ਬਿਲਕੁਲ ਜਾਇਜ਼ ਰੇਟ ਆ ਜੀ ਬਿਲਕੁਲ।
ਹਾਂਜੀ ਬਾਈ, ਕੋਈ ਮਾਨਤਾਨ ਕਰਾਂਗੇ ਜੇ ਦੂਰੋਂ ਵੀਰ ਭਰਾ ਚੱਲ ਗਿਆ ਹੋਊਗਾ ਕੋਈ ਆਪਣਾ, ਉਹਦਾ ਮਾਨਤਾਨ ਕਰਾਂਗੇ।
ਠੀਕ ਹੈ ਜੀ, 76,000 ਦੇ ਵਿੱਚ ਦੋਸਤੋ ਥੋੜਾ ਬਹੁਤਾ ਮਾਨਤਾਨ ਵੀਰਾਂ ਦਾ ਵੀ ਜ਼ਰੂਰ ਕੀਤਾ ਜਾਵੇਗਾ, ਕਿਉਂਕਿ ਦੂਰੋਂ ਨੇੜਿਓਂ ਚੱਲ ਕੇ ਆਉਣਾ ਤੁਸੀਂ, ਮਾਨਤਾਨ ਜ਼ਰੂਰੀ ਆ।
ਹਾਂਜੀ। ਦੁੱਧ ਭਾਈ ਜੀ ਭਾਵੇਂ 3-4 ਟਾਈਮ ਚਵਾਈ ਹੋਵੇ, ਇੰਨਾ ਹੀ ਕੱਢੇਗੇ ਜਿੰਨਾ ਦੁੱਧ ਕੱਢਿਆ ਇਹਨੇ।
ਠੀਕ ਹੈ ਵੀਰ ਜੀ,
ਹਾਂਜੀ, ਉਹ ਨਹੀਂ ਹੋਊਗਾ ਵੀ ਘੱਟ ਹੋਊਗਾ।
ਠੀਕ ਹੈ ਜੀ। ਆ ਲਓ ਦੋਸਤੋ, ਠੀਕ ਹੈ ਜੀ। ਰਣਜੀਤ ਵੀਰ, ਇਸ ਤੋਂ ਬਾਅਦ ਆਪਾਂ ਕਿਹੜੀ ਚੁਆਈ ਕਰਾਉਣੀ ਹੈ ਜੀ?
ਉਹਦੀ ਬਾਈ ਜੀ ਦੂਜੇ ਨੂੰ ਝੋਟੀ ਦੀ ਕਰਾ ਦਿਓ।
ਹਾਂਜੀ, ਦੂਜੇ ਸੂਏ ਜਿਹੜੀ ਝੋਟੀ ਦੋਸਤੋ ਸੂਈ ਆ, ਮੇਲ ਕਾਫ ਸੀ ਜਿਹਦੇ ਥੱਲੇ, ਉਹਦੀ ਚੁਆਈ ਵੀ ਹੁਣ ਜਿਹੜੀ ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ। ਤੇ ਪ੍ਰੋਪਰ ਚੁਆਈ ਵੇਖਣ ਤੋਂ ਬਾਅਦ ਥਣ ਜਿਹੜੇ ਦੋਸਤੋ ਚੈੱਕ ਹੋਈ ਜਾਂਦੇ ਆ, ਕਿਉਂਕਿ ਆਨਲਾਈਨ ਸੌਦਾ ਵੀ ਬਹੁਤੇ ਵੀਰ ਕਰਨਾ ਪਸੰਦ ਕਰਦੇ ਆ।
ਅਜੇ ਕੱਲ ਦੇ।
ਓਕੇ ਜੀ, ਓਕੇ। ਸੋ ਦੋਸਤੋ, ਪਹਿਲੇ ਨੰਬਰ ਤੇ ਜਿਹਦੀ ਆਪਾਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰੀ ਸੀਗੀ, ਉਸ ਝੋਟੀ ਦੀ ਦੂਜੇ ਸੂਬੇ ਵਾਲੀ ਝੋਟੀ ਦੀ ਚੁਆਈ ਜਿਹੜੀ ਆ ਬਿਲਕੁਲ ਆਰੰਭ ਹੋ ਗਈ ਹੈ, ਸ਼ੁਰੂ ਹੋ ਗਈ ਆ, ਤੁਸੀਂ ਬਿਲਕੁਲ ਵੇਖ ਸਕਦੇ ਜੀ।
ਸੋਹਣਾ ਹੀ ਹੋ ਗਿਆ ਨਾ, ਚੋਣੀ ਵੇਖੀ ਆ। ਕਿਉਂ?
ਕਰੋ ਜੀ ਚੁਆਈ।
ਠੀਕ ਹੈ ਜੀ, ਹੁਣ ਮਗਰਲੇ ਥਣਾਂ ਦੀ ਜਿਹੜੀ ਚਵਾਈ ਹੈ ਦੋਸਤੋ ਸਟਾਰਟ।
ਇਹਨੂੰ
ਮਾਤਾ ਜੀ, ਮਾੜਾ ਜਿਹਾ ਇੱਕ ਸਾਈਡ ਨੂੰ ਹੋ ਜਾਓ ਜੀ। ਹਾਂਜੀ, ਬਸ ਬਸ।
ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਲਈ ਦੋਸਤੋ ਇਨਫੋਰਮੇਸ਼ਨ ਆਪਾਂ ਸਾਂਝੀ ਕੀਤੀ ਸੀ ਕਿ ਚੁਆਈ ਜਿਹੜੀ ਡਨ ਆ, ਬਿਲਕੁਲ ਚੁਆਈ ਤੁਸੀਂ ਵੇਖ ਸਕਦੇ ਜੀ। ਤੇ ਰਣਜੀਤ ਵੀਰੇ, ਕਿੰਨਾ ਕੁ ਦੁੱਧ ਦਾ ਦੱਸਿਆ ਸੀਗਾ ਦੋਨੋਂ ਟਾਈਮ ਦਾ?
ਇਹ ਬਾਈ 10 ਕਿੱਲੋ ਦੁੱਧ ਬੌਲਾ ਆ ਜੇ, ਅਜੇ ਫੁੱਟ ਬਣਦੇ ਆ ਚਮਚੇ ਵਾਲੇ।
ਹਾਂ, ਬੌਲਾ ਬਿਲਕੁਲ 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 ਫੁੱਟਾਂ ਦੇ ਵਿੱਚ ਜਿਹੜਾ ਦੋਸਤੋ ਹਜੇ ਬੌਲਾ ਹੈਗਾ। ਤੀਜੇ ਦਿਨ ਦੀ ਜਿਹੜੀ ਆ ਸੂਈ ਹੈਗੀ ਹੈ ਝੋਟੀ, ਤੇ ਬਿਲਕੁਲ ਤੁਸੀਂ ਵੇਖੋ।
ਦੁੱਧ 14-15 ਕਿੱਲੋ ਆਰਾਮ ਨਾਲ ਕਰੇ।
ਠੀਕ ਹੈ ਜੀ, ਆ ਵੇਖੋ ਮੌਕੇ ਦਾ ਜਿਹੜਾ ਦੋਸਤੋ ਦੁੱਧ ਤੁਸੀਂ ਵੇਖ ਸਕਦੇ ਬੌਲੇ ਦੇ ਵਿੱਚ। ਠੀਕ ਹੈ ਰਣਜੀਤ ਵੀਰ, ਇਸ ਤੋਂ ਬਾਅਦ ਜਿਹੜੀ ਆਪਾਂ ਇੱਕ ਹੋਰ ਝੋਟੀ ਦਿਖਾਉਣੀ ਹੈ ਜੀ, ਉਹਦੇ ਬਾਰੇ ਦਈਏ ਇਨਫੋਰਮੇਸ਼ਨ।
ਹਾਂਜੀ ਬਾਈ,
ਸੋ ਦੋਸਤੋ ਤੀਜੇ ਨੰਬਰ ਤੇ ਜਿਹੜੀ ਇੱਕ ਹੋਰ ਝੋਟੀ ਹੈਗੀ ਆ ਵੀਰ ਹੁਣਾਂ ਦੇ ਕੋਲ, ਸੋ ਉਸ ਦੇ ਬਾਰੇ ਜਿਹੜੀ ਇਨਫੋਰਮੇਸ਼ਨ ਆਪਾਂ ਸਾਂਝੀ ਕਰਦੇ ਹਾਂ ਵੀਰ ਹੁਣਾਂ ਦੇ ਨਾਲ।
ਇਹ ਵੀਰ ਜੀ ਸੂਈ, ਇਹ ਵੀ ਤਾਜ਼ੀ ਸੂਈ ਆ।
ਤਾਜ਼ੀ ਸੂਈ ਹੈ ਨਾ ਜੀ?
ਹਾਂਜੀ, ਇਹਦੇ ਵਿੱਚ ਥੋੜੀ ਬਾਦੀ ਭਾਲ ਹੈਗੀ ਆ ਥਣਾਂ ਦੇ ਉੱਤੇ।
ਠੀਕ ਆ, ਹਾਂ ਠੀਕ ਆ, ਤਾਜ਼ੀ ਸੂਈ ਹੈ ਦੋਸਤੋ।
ਹਾਂਜੀ,
ਤੇ ਰਣਜੀਤ ਵੀਰ, ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹਨੂੰ ਵੀਰ ਜੀ ਇਹ ਪਰਸੋਂ ਸੂਈ ਹੈ ਸ਼ਾਮੀ।
ਠੀਕ ਆ ਜੀ। ਸੋ ਦੋਸਤੋ ਉਲਟ ਬਹਿਣੀ ਵਾਲੇ ਪਾਸੇ ਤੋਂ ਵੇਖੋ ਤੁਸੀਂ, ਭਾਲ ਹੈਗੀ ਹੈ ਥੋੜੀ ਸਵੈਲਿੰਗ ਦੇ ਵਿੱਚ, ਉਹ ਤੁਸੀਂ ਜ਼ਰੂਰ ਵੇਖ ਲਓ। ਮਗਰਲੇ ਪੈਰ ਵਾਈਟ ਆ, ਸਫੇਦ ਆ, ਮੂੰਹ ਮੱਥਾ ਦੀ ਫੇਸ ਕੁਆਲਿਟੀ ਹੈ, ਉਹ ਵੀ ਜ਼ਰੂਰ ਦੇਖੋ। ਤੇ ਮਗਰ ਮੇਲ ਆ ਜੀ,
ਹਾਂਜੀ, ਮੇਲ।
ਮੇਲ ਕਾਫ ਆ, ਮਗਰ ਕੱਟਾ ਹੈਗਾ ਦੋਸਤੋ, ਆ ਲਓ। ਠੀਕ ਹੈ ਜੀ, ਐਨ ਕੱਢ ਦੀ ਬਾਤ। ਸੂਆ ਦੂਜਾ ਹੀ ਹੈ ਨਾ ਜੀ?
ਹਾਂਜੀ।
ਸੂਆ ਦੂਜਾ। ਪਿੱਠ ਪੁੜੇ ਦੀ ਜਿਹੜੀ ਦੋਸਤੋ ਹੈਵੀ ਬਾਡੀ ਬਣਤਰ ਦੀ ਆ, ਤਕਰੀਬਨ ਵੇਖੋਗੇ ਆ ਚੌੜਾਈ ਜਿਹੜੀ ਹੈਗੀ ਦੋਸਤੋ ਵਧੀਆ ਹੈਗੀ ਆ। ਵਜਨ weight ਜਿਹੜਾ ਤਕਰੀਬਨ ਵਧੀਆ ਹੈਗਾ, ਭਾਰੀ ਵਜਨ ਵੱਟੇ ਦੀ ਹੈਗੀ ਆ। ਤੇ ਆਹ ਥਣਾਂ ਦੀ ਜਿਹੜੀ ਬਣਤਰ ਹੈਗੀ, ਮੁੱਠੀ ਵਾਲਾ ਥਣਾਂ ਦੋਸਤੋ, ਹਵਾਨੇ ਦੀ ਕੁਆਲਿਟੀ ਹੈ, ਵੇਖ ਕੇ ਚੈੱਕ ਕਰੋ।
ਆ ਲਓ ਜੀ, ਠੀਕ ਆ। ਤੇ ਸੂਈ ਵੀਰ ਰਣਜੀਤ ਕਿੰਨੇ ਦਿਨ? ਕੱਲ ਪਰਸੋਂ ਦੀ ਦੱਸੇ?
ਪਰਸੋਂ ਸੂਈ ਹੈ ਸ਼ਾਮੀ।
ਪਰਸੋਂ ਸੂਈ ਹੈ ਸ਼ਾਮ ਦੀ।
ਹਾਂਜੀ, ਨਾੜੂ ਨਾਲ ਜੇ ਬੱਚੇ ਦੇ।
ਤੇ ਬਿਲਕੁਲ ਨਾੜੂ ਆਪਾਂ ਦਿਖਾ ਦਿੰਦੇ ਆ। ਵੇਖੋ ਦੋਸਤੋ, ਪਰਸੋਂ ਦੀ ਸੂਈ ਅੱਜ ਤੀਜਾ ਦਿਨ ਜਿਹੜਾ ਚੱਲਣ ਡਿਆ ਅੱਜ ਸਮਾਂ।
ਸਵੇਰੇ ਖਾਲੀ ਕੀਤੀ ਹੈ।
ਸਵੇਰੇ ਖਾਲੀ ਕੀਤੀ ਆ। ਤੇ ਬੌਲਾ ਵੀਰ ਕਿੰਨਾ ਕੁ? ਤਕਰੀਬਨ 8 ਕੁ ਕਿੱਲੋ ਆ ਤਕਰੀਬਨ।
ਬੋਲੇ ਥੱਲੇ 8 ਕਿੱਲੋ ਆ ਜੀ। ਹਾਂਜੀ,
ਦੁੱਧ ਦੀ ਵੇਖੀਏ ਤੇ 12 ਕੁ ਪਲੱਸ ਵੀ ਚੱਲੇਗੀ।
12 ਕੁ ਪਲੱਸ ਚੱਲੂਗੀ।
ਠੀਕ ਆ। ਤੇ ਮੁੱਲ ਇਹਦਾ ਰਣਜੀਤ ਕੀ ਗਿਆ?
ਮੁੱਲ ਇਹਦਾ ਜਾਇਜ਼ ਹੀ ਹੈ ਜੀ, 75,000 ਰੁਪਇਆ।
ਤੇ ਕਿੰਨਾ ਕੁ ਜੀ? 75,000।
ਹਾਂਜੀ
ਤੇ ਮਾਨਤਾਨ ਮਤਲਬ ਕਿ ਨਾਰਮਲੀ ਕਹਿ ਲਈਏ ਗੁੰਜਾਇਸ਼ ਜ਼ਰੂਰ ਨਾਰਮਲੀ ਹੋਵੇਗਾ, ਕਿਉਂਕਿ ਰੇਟ ਆ ਜਿਹੜਾ ਦੋਸਤੋ ਮੈਂ ਦੇਖ ਰਿਹਾ ਵੀਰ ਉਹਨਾਂ ਨੇ ਪਹਿਲਾਂ ਨਾਰਮਲ ਜਿਹੇ ਰੇਟ ਰੱਖੇ ਹੋਏ ਆ, ਬਿਲਕੁਲ ਭਾਅ ਪੜਤੇ ਵਿੱਚ ਹੈਗੇ ਆ।
ਹਾਂਜੀ, ਨਾਰਮਲ ਹੀ ਹੋਊਗਾ, ਨਾਰਮਲ ਹੀ ਹੋਊਗਾ, ਛੋਟ ਛਾੜ ਹੀ ਜਿਹੜਾ ਕੋਈ ਦੂਰੋਂ ਚੱਲ ਗਿਆ।
ਕੋਈ ਛੋਟਾ ਜ਼ਿਮੀਂਦਾਰ, ਕੋਈ ਵੀ ਕਿਸਾਨ ਵੀਰ ਹੈਗਾ, ਪਸ਼ੂ ਲੈਣਾ ਖਰੀਦਣਾ ਚਾਹੁੰਦਾ ਘਰ ਵਾਸਤੇ ਤਾਂ ਤੁਸੀਂ ਜਿਹੜਾ ਜ਼ਰੂਰ ਖਰੀਦ ਸਕਦੇ ਹੋ। ਰੇਟ ਬਿਲਕੁਲ ਵਾਜਬ ਹੈਗਾ, ਕੋਈ 85 ਕੋਈ 90 ਹਜ਼ਾਰ ਵੀਰ ਨੇ ਵੱਡੀ ਡਿਮਾਂਡ ਨਹੀਂ ਕੀਤੀ ਗੀ। 75,000 ਰੁਪਏ ਜਿਹੜੀ ਆ ਦੋਸਤੋ ਹਰ ਇੱਕ ਪਸ਼ੂ ਦੀ ਡਿਮਾਂਡ ਆ, ਉਹਦੇ ਵਿੱਚੋਂ ਵੀ ਜਿਹੜੀ ਗੁੰਜਾਇਸ਼ ਹੋਈ ਦੋਸਤੋ ਮੌਕੇ ਤੇ ਜ਼ਰੂਰ ਕੀਤੀ ਜਾਵੇਗੀ। ਤੇ ਇੱਕ ਰਣਜੀਤ ਵੀਰ ਜਿਹੜੇ ਸੰਪਰਕ ਨੰਬਰ ਨੇ ਬੋਲ ਕੇ ਜ਼ਰੂਰ ਦੱਸੀਏ
ਜੀ। ਮੈਂ ਨੰਬਰ ਹੈਗਾ 97811 48226।
ਜੀ। ਠੀਕ ਹੈ ਜੀ। ਸੋ ਦੋਸਤੋ ਇਹ ਕੰਟੈਕਟ ਨੰਬਰ ਵੀਰ ਦੇ ਮੈਂ ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਜੇ। ਅੱਛਾ ਜੀ ਰਣਜੀਤ ਵੀਰ, ਇੱਕ ਹੋਰ ਆਪਣੇ ਕੋਲ ਪਸ਼ੂ ਸੇਲ ਲਈ ਤੁਸੀਂ ਕਹਿ ਰਹੇ ਸੀ, ਉਹ ਵਹਿੜ ਆ ਜੀ?
ਹਾਂਜੀ, ਗਾਂ ਹੈ ਜੀ।
ਠੀਕ ਹੈ ਜੀ। ਇਹ ਘਰ ਦੀ ਆਪਣੇ ਕੋਲ ਘਰੇਲੂ ਹੈ ਜਾਂ ਵੀ ਵਪਾਰ ਦੇ ਵਿੱਚੋਂ ਜੀ?
ਨਹੀਂ ਜੀ, ਇਹ ਘਰ ਦੀ ਆਪਣੀ, ਆਪਾਂ ਸੇਲ ਕਰ ਦੇਣੀ ਆ। ਇਹਦਾ ਬੱਚਾ ਨਹੀਂ ਹੈਗਾ ਤੇ ਦੁੱਧ ਦੇ ਥੱਲੇ ਹੈਗਾ 9 ਕਿਲੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸੂਈ ਨੂੰ ਇਹਨੂੰ 2.5-3 ਮਹੀਨੇ ਹੋ ਗਏ ਆ ਜੀ,
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਇਹਨੂੰ? 2.5-3 ਮਹੀਨੇ ਬਿਨਾਂ ਬੱਚੇ ਤੋਂ ਆ।
ਬਿਨਾਂ ਬੱਚੇ ਤੋਂ।
ਠੀਕ ਹੈ। ਵੱਡੇ ਫਾਰਮ ਦੀ ਵਹਿੜ ਆਪਾਂ ਕਹਿ ਸਕਦੇ HF ਦੇ ਵਿੱਚ, ਹੈ ਨਾ ਜੀ?
ਹਾਂਜੀ,
ਆਹ ਲਓ। ਸੋ ਦੋਸਤੋ ਵੀਰ ਉਹਨਾਂ ਦੇ ਕੋਲ ਇੱਕ ਜਿਹੜੀ ਬਿਲਕੁਲ ਘਰੇਲੂ ਜਿਹੜੀ ਵਹਿੜ ਆ ਉਹ ਹੈਗੀ ਆ, ਬਿਲਕੁਲ ਇਹ ਵੀ ਸੇਲ ਵਾਸਤੇ ਅਵੇਲੇਬਲ ਹੈਗੀ ਆ। 9 ਲੀਟਰ ਜਿਹੜੀ ਦੁੱਧ ਦੀ ਚੁਆਈ ਤੁਸੀਂ ਕਰ ਸਕਦੇ ਜੇ। 3 ਮਹੀਨੇ ਤੋਂ ਜਿਹੜਾ ਦੋਸਤੋ ਸਮਾਂ ਹੈਗਾ ਸੂਈ ਨੂੰ ਹੋ ਗਿਆ। ਤੇ ਆਹ ਲਓ, ਅੱਗੇ ਫਿਰ ਬਣੀ ਬੁਣੀ ਹੈ ਜੀ?
ਇਹਨੂੰ ਬਣੀ ਨੂੰ ਹੋ ਗਏ ਅੱਜ ਮਹੀਨਾ ਹੋ ਗਿਆ ਜੀ, 30 ਦਿਨ। ਹੁਣ ਆਪਣੀ ਕੋਈ ਗਰੰਟੀ ਨਹੀਂ ਇਸ ਚੀਜ਼ ਦੀ।
ਠੀਕ ਹੈ। ਆ ਮਹੀਨੇ ਦਾ ਵੈਸੇ ਗਰੰਟੀ ਦਾ ਕਿਹੜਾ ਕੰਮ ਹੁੰਦਾ ਨਾ ਜੀ।
ਹਾਂਜੀ, ਗਰੰਟੀ ਨਹੀਂ ਕੋਈ, ਟੀਕਾ ਭਰਾਇਆ ਇਹਨੂੰ।
ਬਿਲਕੁਲ ਬਿਲਕੁਲ। AI ਹੋਈ ਆ ਦੋਸਤੋ, AI ਕਰਵਾਈ ਨੂੰ ਜਿਹੜਾ ਸਮਾਂ ਹੋ ਗਿਆ 1 ਮੰਥ ਦਾ ਹੋ ਗਿਆ। ਬਟ ਤੁਸੀਂ ਜਿਹੜਾ ਦੋਸਤੋ ਬੇਸ਼ੱਕ ਕੋਈ ਵੀ ਪਸ਼ੂ ਆ 9 ਲੀਟਰ ਦੀ ਚੁਆਈ ਕਰਕੇ ਉਸਦੇ ਹਿਸਾਬ ਦੇ ਨਾਲ ਲੈ ਕੇ ਜਾ ਸਕਦੇ ਹੋ, ਕਿਉਂਕਿ ਹਜੇ ਕੋਈ ਚੈੱਕ ਪਾਸ ਦੇ ਵਿੱਚ ਨਹੀਂ ਵੀ ਆਉਂਦਾਗਾ। ਤੇ ਵੱਡੀ ਜਿਹੜੀ ਫਾਰਮ ਦੀ ਵੈੜ ਆ ਦੋਸਤੋ, ਫਾਰਮੀ ਵੈੜ, ਜਿਵੇਂ ਆਪਾਂ ਨਾਰਮਲੀ ਆਪਾਂ ਗਾਵਾਂ ਦੇ ਫਾਰਮਾਂ ਤੇ ਉੱਚੀਆਂ ਵੈੜਾਂ ਦੇਖਦੇ ਆ, ਉਸ ਟਾਈਪ ਦੀ ਜਿਹੜੀ ਦੋਸਤੋ ਵੀਰ ਹੁਣਾਂ ਦੇ ਕੋਲ HF ਦੇ ਵਿੱਚ ਜਿਹੜੀ ਵੈੜ ਆ। ਤੇ ਰਣਜੀਤ ਭਾਈ ਜਿਹੜਾ ਮੁੱਲ ਇਹਦਾ ਕਿੰਨਾ ਰੱਖਿਆ ਹੈਗਾ?
ਮੁੱਲ ਇਹਦਾ ਬਾਈ ਜੀ 15,000।
15,000।
ਹਾਂਜੀ ਹਾਂਜੀ, ਭਾਵ
ਮੁੱਲ ਵੀ ਭਾਅ ਪੜਤਾ ਹੀ ਆ, ਹਨਾ ਜੀ? ਅੱਗੇ ਨਿਕਲ ਆਵੇ ਗੱਭਣ ਚੈੱਕ ਨਿਕਲੇ ਕਿਸਮਤ ਹੈ ਵੀ, ਹਨਾ?
ਉਹ ਕਿਸਮਤ ਹੈ ਜੀ ਅਗਲੇ ਦੀ।
ਬਿਲਕੁਲ। ਸੋ ਦੋਸਤੋ ਜਿਹੜੀ ਵੈੜ ਦਾ ਮੁੱਲ ਵੀਰ ਨੇ ਕੀਤਾ 15,000 ਆ। ਤੇ ਬਾਕੀ ਦੁੱਧ ਵੀ ਥੱਲੇ ਹੈਗਾ, ਅੱਗੇ ਗੱਭਣ ਵੀ ਹੈਗੀ ਆ, ਬਟ ਜਿਹੜੀ ਉਹ ਚੈੱਕ ਪਾਸ ਜਾਂ ਕਿਸੇ ਆਪਾਂ ਦਾਅਵਾ ਨਹੀਂ ਕਰ ਸਕਦੇ ਕਿਉਂਕਿ 1 ਮੰਥ ਹੋਇਆ ਇਹਨੂੰ AI ਕਰਵਾਈ ਨੂੰ। ਤੇ ਰਣਜੀਤ ਵੀਰ ਇੱਕ ਵਾਰੀ ਸੰਪਰਕ ਨੰਬਰ ਫੇਰ ਬੋਲ ਦਈਏ ਜੀ।
ਬਾਈ ਜੀ ਨੰਬਰ ਹੈਗਾ 97811 48226।
ਠੀਕ ਆ। ਸੋ ਦੋਸਤੋ ਇਹ ਸਨ ਚਾਰ ਐਨੀਮਲ ਵੀਰ ਹੁਣਾਂ ਦੇ ਕੋਲ ਸੇਲ। ਬਿਲਕੁਲ ਪਸ਼ੂ ਵਪਾਰ ਦਾ ਕੰਮ ਹੈਗਾ, ਤੁਸੀਂ ਸਮੇਂ-ਸਮੇਂ ਦੇ ਨਾਲ ਵੀਰ ਹੁਣਾਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਬਿਲਕੁਲ ਟਾਈਮ ਟੂ ਟਾਈਮ ਜਿਹੜੇ ਪਸ਼ੂ ਆ ਦੋਸਤੋ ਵਧੀਆ ਤੋਂ ਵਧੀਆ ਆਉਂਦੇ ਰਹਿੰਦੇ ਆ, ਭਾਅ ਵੀ ਜਿਹੜਾ ਹੁੰਦਾ ਬਿਲਕੁਲ ਜਾਇਜ਼ ਹੀ ਹੁੰਦਾ ਤੇ ਠੀਕ ਆ ਜੀ, ਜੈਨੂਅਨ ਰੇਟ ਦੇ ਵਿੱਚ।
ਜਨਮਾਨੀ ਰੇਟ ਹੋਊਗਾ ਬਾਈ, ਕੋਈ ਵੱਧ ਰੇਟ ਨਹੀਂ ਹੋਊਗਾ, ਜਨਮਾਨੀ ਹੋਊਗਾ। ਦੁੱਧ ਵਾਲੇ ਪਸ਼ੂ ਹੋਣਗੇ, ਉਹ ਵੀ ਸੋਏ ਸਵਾਏ ਹੋਣਗੇ।
ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਬਹੁਤ ਵਧੀਆ ਗੱਲ ਵੀਰ ਹੁਣਾਂ ਦੀ, ਬਿਲਕੁਲ ਜੈਨੂਅਨ ਜਿਹੜੇ ਪਸ਼ੂਆਂ ਦੇ ਮੁੱਲ ਆ। ਬਾਕੀ ਤੁਹਾਨੂੰ ਪਹਿਲੀ ਵੀਡੀਓ ਵੀਰ ਹੁਣਾਂ ਦੀ ਆਪਾਂ ਪਾਈ ਇਸ ਘਰ ਤੋਂ। ਬਾਕੀ ਨਾਰਮਲੀ ਤੁਹਾਨੂੰ ਜਿਹੜੇ ਦੁੱਧ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤੇ ਮੁੱਲ ਵੀ ਤੁਹਾਨੂੰ ਬਿਲਕੁਲ ਜਾਇਜ਼ ਲੱਗਣਗੇ
ਕਿਸੇ ਵੀ ਵੀਰ ਨੇ ਦੂਰੋਂ ਨੇੜੇ ਚੱਲ ਕੇ ਆਉਣਾ, ਕੋਈ ਭੂਰ ਨਹੀਂ ਹੋਊ, ਕੋਈ ਛੱਟਾ ਨਹੀਂ ਹੋਊਗਾ, ਕੁਛ ਨਹੀਂ ਹੋਊਗਾ, ਜੋ ਹੋਊਗਾ ਨਾਰਮਲ, ਜੋ ਚੀਜ਼ ਦੱਸੀ ਉਹ ਨਿਕਲੂਗੀ।
ਜੀ। ਠੀਕ ਹੈ ਵੀਰ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।